ਹੁਣ ਤੂੰ ਐਂ ਕਰ, ਆ ਚਾਹ ਬਣਾ ਕੇ ਉਧਰ ਤੇਰੀ ਚਾਚੀ ਕੰਨੀ ਸਾਫ ਸਫਾਈਆ ਕਰਿਆ ਸਾਰਾ, ਝਾੜੂ ਪੋਚਾ।
ਸਰੀਰ ਦੀ ਬੱਸ ਹੋਈ ਪਈ ਐ। ਪਹਿਲਾਂ ਤਾਂ ਉਹ ਸਾਰਾ ਕਰਕੇ ਹਟੀ ਆ, ਹਜੇ ਆ ਕਰਨਾ ਹੈ, ਉਹ ਤੋਂ ਬਾਅਦ ਚਾਚੀ ਕਦੀ ਜਾਊਂਗੀ। ਦੱਸ ਮੈਂ ਕੱਲੀ ਕਿੱਧਰ ਕਿੱਧਰ ਹੋਵਾਂ?
ਦੇਖ ਭਾਈ, ਆਪਣੇ ਨਹੀਂ ਖਾਨਦਾਨ 'ਚ ਕਿਸੇ ਨੇ ਨੌਕਰੀ ਕਰੀ। ਨਾਲੇ ਆਪਣੇ ਕੀ ਕਿਸੇ ਚੀਜ਼ ਦਾ ਘਾਟਾ ਹੈ? ਸੁੱਖ ਨਾਲ ਰੱਬ ਦਾ ਦਿੱਤਾ ਸਾਰਾ ਕੁਝ ਹੈ।
ਚਾਚੀ ਜੀ, ਤੁਸੀਂ ਮੇਰੇ ਤੇ ਰੋਬ ਨਹੀਂ ਮਾਰ ਸਕਦੇ, ਕਿਉਂਕਿ ਤੁਸੀਂ ਮੇਰੇ ਅਸਲੀ ਸੱਸ ਨਹੀਂ ਹੈਗੇ। ਰੋਬ ਤਾਂ ਮੈਂ ਆਪਦੀ ਅਸਲੀ ਸੱਸ ਦਾ ਹੀ ਝੱਲੂੰਗੀ।
ਆਪਣੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈ? ਤੇਰੇ ਮੁੰਡੇ ਨੂੰ ਮੈਂ ਬਥੇਰੇ ਰਿਸ਼ਤੇ ਕਰਾ ਦੂੰ, ਪਰ ਤੂੰ ਇਹਦਾ ਚੁੱਪ ਕਰਕੇ ਘੋਗਾ ਚਿੱਤ ਕਰ ਦੇ। ਹੁਣ ਮੂੰਹ ਜਿਹਾ ਕਿਉਂ ਫੇਰਦੀ ਐ? ਦੁਬਾਰਾ ਕਹਿ ਜਿਹੜੀ ਗੱਲ ਹੁਣ ਮੈਨੂੰ ਕਹੀ ਸੀ। ਉਦੋਂ ਤਾਂ ਤੇਰੇ 'ਚ ਬੜਾ ਜੋਸ਼ ਆਇਆ ਸੀ, ਕੁਰਸੀ ਤੋਂ ਤਾਂ ਐ ਉੱਠੀ ਸੀ ਜਿਵੇਂ ਚਾਚੀ ਨੂੰ ਕੁੱਟਣਾ ਹੋਵੇ, ਹੁਣ ਤੂੰ ਮੂੰਹ ਫੇਰਦੀ ਐ। ਆਹ ਦੇਖ ਲੈ ਭੈਣੇ, ਪਹਿਲਾਂ ਤਾਂ ਚਬਰ ਚਬਰ ਬੋਲਦੀ ਸੀ, ਹੁਣ ਤੂੰ ਆ ਗਈ, ਹੁਣ ਇਹਦੇ ਮੂੰਹ 'ਚੋਂ ਬੋਲ ਨਹੀਂ ਨਿਕਲਦਾ। ਹੁਣ ਬੁੱਤ ਬਣੀ ਖੜੀ ਐ। ਤੇਰੇ ਆਉਣ ਤੋਂ ਪਹਿਲਾਂ ਤਾਂ ਮੇਰੀ ਇੰਨੀ ਬੇਇੱਜ਼ਤੀ ਕਰਕੇ ਹਟੀ ਐ।
ਕਿਉਂ ਨਹੀਂ? ਕੀ ਗੱਲ, ਤੂੰ ਐਂ ਕਿਵੇਂ ਬੋਲਦੀ ਐ ਇਹਨੂੰ? ਇਹ ਕੋਈ ਬਗਾਨੀ ਨਹੀਂ, ਤੇਰੀ ਚਾਚੀ ਸੱਸ ਐ। ਸੋਚ ਸਮਝ ਕੇ ਬੋਲਿਆ ਕਰ, ਵੱਡਿਆਂ ਦਾ ਲਿਹਾਜ਼ ਕਰਨਾ ਸਿੱਖ, ਘੋ ਵੀ ਸਿਖਾਉਣਾ ਪਊ। ਹੋਰ ਕਿਸੇ ਕੰਮ 'ਚ ਤਾਂ ਪੂਰੀ ਪੈਂਦੀ ਨਹੀਂ ਤੇਤੋਂ, ਘੱਟੋ ਘੱਟ ਇੱਜ਼ਤ ਕਰਨੀ ਤਾਂ ਆਉਣੀ ਚਾਹੀਦੀ ਐ।
ਮੰਮੀ, ਇੱਜ਼ਤ ਤਾਂ ਮੈਂ ਕਰਦੀ ਆ, ਮੈਂ ਪੜ੍ਹੀ ਲਿਖੀ ਆ, ਮੈਨੂੰ ਵੀ ਪਤਾ ਹੈ ਵੀ ਵੱਡਿਆਂ ਦੀ ਇੱਜ਼ਤ ਕਰੀਦੀ ਹੈ। ਮੇਰਾ ਅੱਜ ਤੱਕ ਕੋਈ ਲਾਂਭਾ ਆਇਆ ਤੁਹਾਨੂੰ? ਨਾਲੇ ਹੁਣ ਮੈਂ ਇਹੋ ਜਿਹਾ ਕੀ ਕਹਿਤਾ ਜਿਹੜਾ ਤੁਸੀਂ ਇੰਨੇ ਗੁੱਸੇ ਹੁੰਨੇ ਹੋ?
ਨਾ ਹੁਣ ਤਾਂ ਤੂੰ ਆਪਦੀ ਚਾਚੀ ਦੀ ਤਾਜੀ ਤਾਜੀ ਬੇਇੱਜ਼ਤੀ ਕਰਕੇ ਹਟੀ ਆਂ, ਉੱਤੋਂ ਤੂੰ ਕਹਿੰਦੀ ਐ ਮੈਂ ਕਿਹਾ ਕੀ ਐ? ਹਜੇ ਕੋਈ ਕਸਰ ਰਹਿ ਗਈ?
ਮੰਮੀ, ਮੈਂ ਬੇਇੱਜ਼ਤੀ ਨਹੀਂ ਕੀਤੀ। ਚਾਚੀ ਜੀ ਮੇਰੇ ਤੇ ਕੁਝ ਜ਼ਿਆਦਾ ਰੋਹ ਮਾਰਦੇ ਸੀ ਤਾਂ ਮੈਂ ਕਹਿਤਾ ਕੁਛ। ਮੰਮੀ, ਮੈਂ ਥੱਕੀ ਹੋਈ ਸੀ, ਉੱਪਰ ਦੀ ਚਾਚੀ ਮੈਨੂੰ ਕਹਿੰਦੇ ਵੀ ਤੂੰ ਹੁਣੀ ਖੜੀ ਹੋ, ਮੇਰੇ ਕੱਪੜੇ ਪ੍ਰੈਸ ਕਰ। ਜੇ ਮੈਨੂੰ ਆਏ ਕਹਿ ਦਿੰਦੇ ਵੀ ਚੱਲ ਕੋਈ ਨਾ, ਬਿੰਦ ਝੱਟ ਆਰਾਮ ਕਰ ਲਾ, ਉਦੋਂ ਬਾਅਦ ਕਰਦੀ, ਫਿਰ ਮੈਂ ਇਹਨਾਂ ਨੂੰ ਕਿਉਂ ਬੋਲਦੀ?
ਨਾ ਥੱਕਣ ਨੂੰ ਤੈਨੇ ਕਰਿਆ ਕੀ ਸੀ? ਕੀ ਫਰਕ ਪੈਂਦਾ ਸੀ ਜੇ ਤੇਰੀ ਚਾਚੀ ਦੇ ਕਹੇ ਤੋਂ ਉੱਠ ਕੇ ਜਦੀ ਕੱਪੜੇ ਪ੍ਰੈਸ ਕਰ ਦਿੰਦੀ? ਸਾਰੇ ਕੰਮਾਂ ਦੀ ਤੈਨੂੰ ਸਹੂਲਤ ਹੈ, ਕੋਈ ਚੁੱਲ੍ਹਾ ਨਹੀਂ ਬਾਲਣਾ, ਕੋਈ ਧੂਏ ਮੂਹਰੇ ਨਹੀਂ ਬੈਠਣਾ, ਫੇਰ ਵੀ ਕੰਮ ਕਰਦੀ ਕਹੂਗੀ ਮੈਂ ਮਰ ਗਈ, ਮੈਂ ਮਰ ਗਈ। ਆ ਜਦੋਂ ਸਾਡਾ ਟਾਈਮ ਸੀ, ਚੁੱਲ੍ਹੇ ਤੇ ਮੱਥਾ ਮਾਰਦੀਆਂ ਸੀ, ਹੱਥਾਂ ਨਾਲ ਕੱਪੜੇ ਧੋਂਦੀਆਂ ਸੀ, ਫੇਰ ਵੀ ਕਦੇ ਮੱਥੇ ਵੱਟ ਨਹੀਂ ਪਾਇਆ ਸੀ।
ਆ ਆਉਂਦੀ ਨੂੰ ਤੈਨੂੰ ਸਾਰਾ ਸੁੱਖ ਰਾਮ ਮਿਲ ਗਿਆ, ਹਜੇ ਵੀ ਤੂੰ ਔਖੀ ਦੀ ਔਖੀ।
ਨੀ ਭੈਣੇ, ਇਹਦਾ ਤੇ ਇਹੀ ਹਾਲ ਰਹਿਣਾ ਹੈ। ਜਿੰਨੇ ਮਰਜ਼ੀ ਵੱਡੇ ਮਹਿਲਾਂ 'ਚ ਬਿਠਾ ਦੇ, ਇਹਦੇ ਤੇ ਮੱਥੇ ਤੇ ਤਿਉੜੀਆਂ ਐ ਹੀ ਰਹਿਣੀਆਂ ਨੇ।
ਹਾਂ ਭੈਣੇ, ਗੱਲ ਤਾਂ ਤੇਰੀ ਠੀਕ ਹੈ। ਇਹ ਆਈ ਆਪਣੇ ਘਰੇ ਗਈ, ਜੇ ਕਿਸੇ ਗਰੀਬ ਦੇ ਘਰੇ ਹੁੰਦੀ ਨਾ, ਫੇਰ ਇਹਨੂੰ ਪਤਾ ਲੱਗਦਾ ਵੀ ਜ਼ਿੰਦਗੀ ਕਿਵੇਂ ਕੱਢੀ ਦੀ ਹੈ। ਮੇਰੀ ਸੁਣ ਲੈ ਗੱਲ, ਅੱਜ ਤੋਂ ਬਾਅਦ ਆਪਣੇ ਦਿਮਾਗ 'ਚ ਬਿਠਾ ਲੈ, ਤੇਰੇ ਇੱਕ ਸੱਸ ਨਹੀਂ ਦੋ ਸੱਸਾਂ ਨੇ, ਦੋਨਾਂ ਨੇ ਹੁਕਮ ਮੰਨਣਾ ਪਊ। ਜਿਹੜੀ ਗੱਲ ਤੈਨੇ ਅੱਜ ਕਹਿਤੀ ਨਾ, ਇਹ ਮੁੜ ਕੇ ਨਾ ਕਹੀਂ। ਮੇਰੇ ਤੋਂ ਪਹਿਲਾਂ ਤੈਨੂੰ ਇਹ ਹੈ, ਜਿਹੜਾ ਕੰਮ ਤੈਨੂੰ ਇਹ ਕਹੂ ਉਹ ਤੈਨੂੰ ਕਰਨਾ ਪਊ, ਚਾਹੇ ਤੂੰ ਔਖੀ ਐ ਚਾਹੇ ਸੌਖੀ ਐ, ਤੈਂ ਇਹਨੂੰ ਮੋੜ ਕੇ ਜਵਾਬ ਨਹੀਂ ਦੇਣਾ। ਹੁਣ ਐ ਬੁੱਤ ਬਣ ਕੇ ਨਾ ਖੜ, ਆਪਦੀ ਚਾਚੀ ਦੇ ਕੱਪੜੇ ਪ੍ਰੈਸ ਕਰ ਦੇ। ਚੱਲ ਭੈਣੇ, ਆਪਾਂ ਤਾਂ ਆਰਾਮ ਕਰੀਏ ਬਿੰਦ।
ਚੱਲ ਆਹ ਤੇ ਭੈਣੇ ਤੂੰ ਬੜਾ ਵਧੀਆ ਕੀਤਾ, ਇਹਦੀ ਇੰਨੀ ਕੁ ਰੇਲ ਬਣਾਤੀ। ਅੱਜ ਆਹ ਕੁਛ ਬੋਲੀਏ, ਕੱਲ ਨੂੰ ਪਤਾ ਨਹੀਂ ਕੀ ਕੀ ਬੋਲਦੀ। ਐ ਹੀ ਫਿਰ ਅੱਗੇ ਅੱਗੇ ਮੂੰਹ ਪੈ ਜਾਂਦਾ ਹੈ। ਇਹਦਾ ਕੀ ਪਤਾ ਮੈਨੂੰ ਘਰੋਂ ਹੀ ਕੱਢ ਦਿੰਦੀ।
ਨਾ ਐ ਕਿਵੇਂ ਕੱਢ ਦੂਗੀ, ਇਹਦਾ ਕੀ ਰਾਜ ਮਾਰਿਆ?
ਨੀ ਭੈਣੇ, ਅੱਜ ਕੱਲ ਦੇ ਜ਼ਮਾਨੇ 'ਚ ਨੂੰਹਾਂ ਦਾ ਕੁਛ ਨਹੀਂ ਪਤਾ ਵੀ ਕੀ ਕਰ ਦੇਣ।
ਨਹੀਂ ਤੂੰ ਤਾਂ ਹੋਰ ਦੂਰ ਦੇ ਅੱਲ ਪਤੱਲ ਸੋਚਣ ਲੱਗ ਗਈ। ਨਾਲੇ ਆਪਣੇ 'ਚ ਕਦੇ ਕੋਈ ਫਰਕ ਪਿਆ ਜਿਹੜਾ ਇਹਦੇ ਕਰਕੇ ਪਊ? ਆਪਣੇ 'ਚ ਤਾਂ ਐਂ ਪਿਆਰ ਰਹੂਗਾ, ਤੂੰ ਨਾ ਕੋਈ ਦਿਮਾਗ ਤੇ ਬੋਝ ਪਾ।
ਨੀ ਭੈਣੇ, ਬੋਝ ਪਾਉਣ ਵਾਲੀ ਉਹ ਗੱਲ ਐ, ਜਦੋਂ ਉਹਨੇ ਮੈਨੂੰ ਐਡੀ ਗੱਲ ਕਹਿਤੀ ਵੀ ਮੈਂ ਨੀ ਤੇਰਾ ਕੋਈ ਰੋਬ ਰੂਬ ਚੱਲਦੀ, ਫਿਰ ਮੈਂ ਡਰ ਗਈ। ਮੈਨੂੰ ਐ ਹੋ ਗਿਆ ਤੂੰ ਕਦੇ ਘਰੇ ਨਾ ਹੋਵੇਂ, ਇਹਨੇ ਤਾਂ ਮੇਰੀ ਅੱਗੇ ਜਾਤ ਨਹੀਂ ਪੁੱਛਣੀ। ਉਹ ਤਾਂ ਸ਼ੁਕਰ ਹੈ ਰੱਬ ਦਾ ਤੂੰ ਮੌਕੇ ਤੇ ਆ ਗਈ ਤਾਂ ਉਹਦੀ ਬੋਲਤੀ ਬੰਦ ਹੋਈ ਐ, ਨਹੀਂ ਪਤਾ ਨਹੀਂ ਕੀ ਕੁਛ ਬੋਲਦੀ।
ਐ ਕਿਵੇਂ ਬੋਲਦੀ? ਉਹ ਤਾਂ ਅੱਜ ਹੀ ਬੋਲ ਕੇ ਪਛਤਾਉਂਦੀ ਹੋਊਗੀ। ਕਰਤੀ ਨਾ ਫੁੱਲ ਵਰਗੀ।
ਲੈ ਹੁਣ ਕੁਛ ਕੇ ਦਿਖਾਵੇ।
ਇਹ ਤਾਂ ਹੈ ਭੈਣੇ, ਨਾਲੇ ਤੈਨੂੰ ਵੀ ਪਤਾ ਹੈ ਤੇਰੇ ਬਿਨਾ ਮੇਰਾ ਹੈ ਵੀ ਕੌਣ ਹੈ। ਕੁੜੀ ਤਾਂ ਮੇਰੀ ਬਾਹਰ ਹੈ, ਮੈਂ ਕੱਲੀ ਜਣੀ ਆ, ਮੈਂ ਤੇਰੇ ਸਹਾਰੇ ਹੀ ਬੈਠੀ ਆ। ਨਾਲੇ ਲਵੀ ਨੂੰ ਕਿਹੜਾ ਪਤਾ ਨਹੀਂ, ਜੇ ਇਸ ਘਰ 'ਚ ਮੇਰੀ ਇੱਜ਼ਤ ਨਹੀਂ ਹੋਊ ਫਿਰ ਮੇਰਾ ਇੱਥੇ ਰਹਿਣ ਦਾ ਫਾਇਦਾ ਕੀ?
ਤੂੰ ਇਹੋ ਜਿਹੀਆਂ ਗੱਲਾਂ ਸੋਚਦੀ ਕਿਉਂ ਐ? ਮੈਂ ਹੈਗੀ ਐ ਨਾ, ਤੇਰੇ ਸਾਹਮਣੇ ਕਹਿ ਤਾਂ ਦਿੱਤਾ ਵੀ ਮੇਰੇ ਤੋਂ ਪਹਿਲਾਂ ਤੈਨੂੰ ਇਹ ਐ, ਤੂੰ ਫੇਰ ਵੀ ਉਹੀ ਟੈਨਸ਼ਨ ਲਈ ਜਾਂਦੀ ਐ। ਨਾਲੇ ਮੇਰੀ ਗੱਲ ਸੁਣ, ਕੁੜੀ ਨੂੰ ਨਾ ਕੋਈ ਇਹੋ ਜਿਹੀ ਗੱਲ ਦੱਸੀ, ਫੇਰ ਉਹ ਫਿਕਰ ਕਰੂਗੀ ਵੀ ਮੇਰੀ ਮਾਂ ਦੀ ਪਤਾ ਨਹੀਂ ਉੱਥੇ ਕੋਈ ਇੱਜ਼ਤ ਕਰਦਾ ਪਤਾ ਨਹੀਂ ਨਹੀਂ।
ਨਾ ਨਾ ਭੈਣੇ, ਕੁੜੀ ਤੱਕਰ ਤਾਂ ਮੈਂ ਕਿੱਥੇ ਗੱਲਾਂ ਪਹੁੰਚਾਉਣੀ ਆ, ਮੈਂ ਤਾਂ ਤੇਰੇ ਨਾਲ ਹੀ ਕਰੀਆਂ ਨੇ ਜਿਹੜੀਆਂ ਮੇਰੇ ਦਿਲ 'ਚ ਸੀ।
ਚੱਲ ਅੱਜ ਤੋਂ ਬਾਅਦ ਨਾ ਹੁਣ ਹੋਰ ਕੋਈ ਸੋਚੀ, ਛੱਡ ਦੇ ਇਹ ਗੱਲਾਂ ਦਾ ਖਹਿੜਾ।
ਆ ਲਓ ਚਾਚੀ ਜੀ, ਕਰਤੇ ਮੈਂ ਤੁਹਾਡੇ ਸਾਰੇ ਸੂਟ ਪ੍ਰੈਸ।
ਨੀ ਚੰਗੀ ਤਰ੍ਹਾਂ ਹੀ ਕਰੇ ਨੇ, ਕਿਉਂ ਹੀ ਪੋਪਲ ਪਈਆ ਕਰਤਾ, ਕਿਤੇ ਉਹੀ ਵਿੱਚ ਵੱਟ ਪਏ ਹੋਣ।
ਚਾਚੀ ਜੀ, ਮੈਂ ਤਾਂ ਆਪਦੇ ਵੱਲੋਂ ਵਧੀਆ ਹੀ ਕੀਤੇ ਨੇ, ਬਾਕੀ ਤੁਸੀਂ ਦੇਖ ਲਓ।
ਕੋਈ ਨਾ ਦੇਖ ਲਾਂਗੇ। ਚੱਲ ਤੂੰ ਹੁਣ ਐ ਕਰ, ਜਿਹੜੇ ਪਕੌੜੇ ਬਣਾਉਣ ਤੋਂ ਪਹਿਲਾਂ ਕਹਿੰਦੀ ਸੀ ਨਾ ਮੇਰੇ ਕੱਪੜੇ ਧੋਣ ਵਾਲੇ ਪਏ ਨੇ, ਜਾ ਕੇ ਉਹ ਧੋ ਲੈ।
ਠੀਕ ਹੈ ਮੰਮੀ, ਧੋ ਲੈਣੀ ਆ।
ਆ ਦੇਖ ਲਿਆ ਹੁਣ ਤੈਨੇ, ਪੈ ਗਿਆ ਨਾ ਫਰਕ? ਹੈਗਾ ਸੀ ਮੂੰਹ 'ਚ ਬੋਲ।
ਹਾਂ ਭੈਣੇ, ਇਹ ਤਾਂ ਹੈ, ਵਧੀਆ ਹੋ ਗਿਆ ਜਿਹੜੀ ਇਹਦੇ ਨਾਲ ਇੰਨੀ ਕੁ ਬਣ ਗਈ।
ਚੱਲ ਠੀਕ ਐ, ਤੂੰ ਹੁਣ ਨਾ ਵਧੀਆ ਕੱਪੜੇ ਜੇ ਸਾਂਭ ਦੇ, ਮੈਂ ਤਾਂ ਬਿੰਦ ਪੈਣੀ ਐ।
ਚੱਲ ਠੀਕ ਹੈ, ਮੈਂ ਸਾਂਭ ਆਉਂਦੀ ਆ।
ਹੋਰ ਆਏ ਹਾਏ ਆਏ।
ਉਹ ਹਜੇ ਤੂੰ ਹੋਈ ਨਹੀਂ ਵਿਹਲੀ? ਜਦੋਂ ਮੈਂ ਆਉਣਾ ਤੂੰ ਕੰਮ ਕਰਦੀ ਦੀ ਕਰਦੀ, ਆਥਣ ਹੋ ਗਿਆ ਦੇਖ ਲੈ।
ਆ ਗਏ ਜੀ ਤੁਸੀਂ? ਕੰਮ ਤਾਂ ਮੇਰੇ ਸਾਰੇ ਨਿਬੜੇ ਵੇ ਹੀ ਨੇ, ਬਸ ਮੈਂ ਥੋੜੀ ਜਿਹੀ ਸਫਾਈ ਜੀ ਰਹਿ ਗਈ ਸੀ, ਮੈਂ ਕਿਹਾ ਇਹ ਕਰ ਲਵਾਂ।
ਚੱਲ ਇਹ ਤਾਂ ਤੂੰ ਫੇਰ ਕਰ ਲਈ, ਲੈ ਮੈਨੂੰ ਪਾਣੀ ਲਿਆ ਕੇ ਦੇ।
ਲਿਆਉਣੀ ਹੈ ਜੀ। ਆ ਲਓ ਜੀ ਪਾਣੀ।
ਮੰਮੀ ਤੇ ਚਾਚੀ ਨਹੀਂ ਦਿੰਦੀਆਂ, ਕਿਤੇ ਗਈਆਂ ਹੋਈਆਂ ਨੇ ਉਹ?
ਨਾ ਜੀ, ਜਾਣਾ ਤਾਂ ਕਿੱਥੇ ਐ, ਉਹ ਤਾਂ ਘਰੇ ਹੀ ਨੇ, ਉਧਰ ਕਮਰੇ 'ਚ ਸੁੱਤੀਆਂ ਪਈਆਂ ਨੇ।
ਚੱਲ ਪੈ ਜਾਣ ਦੇ ਉਹਨਾਂ ਨੂੰ, ਹੁਣ ਸੁੱਤਿਆਂ ਨੂੰ ਕਾਹਨੂੰ ਉਠਾਉਣਾ, ਮੈਂ ਬਾਅਦ 'ਚ ਹੀ ਮਿਲ ਲੂੰਗਾ।
ਜੀ ਮੈਂ ਆ ਗਲਾਸ ਰੱਖਿਆ ਮਾ, ਫੇਰ ਆਉਣੀ ਆ ਤੁਹਾਡੇ ਕੋਲੇ।
ਚੱਲ ਠੀਕ ਹੈ।
ਜੀ ਵਧੀਆ ਹੋ ਗਿਆ ਤੁਸੀਂ ਅੱਜ ਆ ਗਏ। ਅੱਜ ਤਾਂ ਮੇਰਾ ਜੀ ਨਹੀਂ ਲੱਗ ਰਿਹਾ ਸੀ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਦੱਸ, ਕਿਹੜੀ ਗੱਲ ਕਰਨੀ ਆ? ਜਿਹੜਾ ਤੂੰ ਕਹਿੰਦੀ ਆ ਵੀ ਜੀ ਨਹੀਂ ਲੱਗਦਾ, ਕੋਈ ਗੱਲ ਹੋਈ ਆ ਘਰੇ?
ਜੀ ਗੱਲਾਂ ਤਾਂ ਰੋਜ਼ ਹੀ ਹੁੰਦੀਆਂ ਸੀ ਘਰੇ, ਪਰ ਮੈਂ ਤੁਹਾਨੂੰ ਕਦੇ ਦੱਸੀਆਂ ਨਹੀਂ। ਪਰ ਹੁਣ ਤਾਂ ਪਾਣੀ ਸਿਰ ਤੋਂ ਉੱਪਰ ਦੀ ਹੋ ਗਿਆ, ਤਾਂ ਅੱਜ ਤੁਹਾਡੇ ਨਾਲ ਕਰਨ ਲੱਗੀ ਆ। ਮੰਮੀ ਤੇ ਚਾਚੀ ਨੇ ਨਾ ਮੇਰਾ ਜੀਣਾ ਦੁੱਭਰ ਕਰ ਰੱਖਿਆ ਹੈ। ਸਾਰਾ ਦਿਨ ਮੇਰੀ ਅੱਡੀ ਨਹੀਂ ਲੱਗਣ ਦਿੰਦੀਆਂ। ਮੇਰਾ ਇੱਕ ਕੰਮ ਪੂਰਾ ਨਹੀਂ ਹੁੰਦਾ, ਦੂਜਾ ਕੰਮ ਮੈਨੂੰ ਪਹਿਲਾਂ ਹੀ ਗਿਣਿਆ ਦਿੰਦੀਆਂ ਨੇ। ਹੁਣ ਮੈਂ ਵੀ ਇਨਸਾਨ ਆ, ਮੈਨੂੰ ਵੀ ਥਕਾਵਟ ਹੁੰਦੀ ਹੈ। ਜੇ ਮੈਂ ਮੰਜੇ 'ਚ ਪੈ ਗਈ ਤਾਂ ਫਿਰ ਕੌਣ ਸਾਂਭੂਗਾ?
ਉਹ ਨਾਲੇ ਇਹੋ ਜਿਹਾ ਤੇ ਤੂੰ ਕਿਹੜਾ ਕੰਮ ਕਰਾਉਂਦੀਆਂ ਨੇ ਉਹ, ਜਿਹੜਾ ਤੂੰ ਕਹਿੰਦੀ ਆ ਵੀ ਮੈਨੂੰ ਥਕਾਵਟ ਹੁੰਦੀ ਆ, ਮੈਂ ਬਿਮਾਰ ਹੋ ਜੂ? ਇਹ ਤਾਂ ਕੰਮ ਤੂੰ ਪਹਿਲਾਂ ਵੀ ਕਰਦੀ ਸੀ, ਉਦੋਂ ਤਾਂ ਤੈਂ ਮੈਨੂੰ ਕਦੇ ਕਿਹਾ ਨਹੀਂ ਵੀ ਮੈਨੂੰ ਔਖਾ ਲੱਗਦਾ। ਫਿਰ ਹੁਣ ਤੂੰ ਇਹ ਕੰਮਾਂ ਤੋਂ ਕਿਉਂ ਖਿੱਚਦੀ ਆ? ਇਹੀ ਸਾਰੇ ਘਰ ਦੇ ਕੰਮ ਤੂੰ ਚੰਗੀ ਭਲੀ ਹੱਸ ਕੇ ਕਰਦੀ ਸੀ।
ਜੀ ਮੈਂ ਖਿੱਚਦੀ ਨਹੀਂ ਹੈਗੀ, ਜੇ ਇਹੀ ਕੰਮ ਮੇਥੋਂ ਪਿਆਰ ਨਾਲ ਕਰਾਉਣ ਤਾਂ ਮੈਂ ਹੱਸ ਕੇ ਕਰਾਂ, ਪਰ ਜਦੋਂ ਬੰਦਾ ਕੋਈ ਕਦਰ ਨਾ ਜਾਣੇ ਕੰਮ ਦੀ, ਫਿਰ ਗੁੱਸਾ ਆ ਹੀ ਜਾਂਦਾ ਹੈ। ਹੁਣ ਨਾਲੇ ਤਾਂ ਮੈਂ ਕੰਮ ਕਰਦੀ ਆ, ਨਾਲੇ ਆਪਦੀ ਲਾਪਾ ਕਰਵਾ ਰਹੀ ਆ। ਸਾਰਾ ਦਿਨ ਆਈ ਕਹਿੰਦੇ ਰਹਿੰਦੇ ਨੇ ਵੀ ਤੂੰ ਜਿੱਲੀ ਐ, ਤੇਥੋਂ ਕੰਮ ਨਹੀਂ ਨਿਬੜਦਾ, ਕਦੇ ਕੁਛ ਬੋਲਦੇ ਨੇ। ਦੱਸੋ ਫਿਰ ਮੈਂ ਕੀ ਕਰਾਂ?
ਉਹ ਫਿਰ ਤੂੰ ਆਪਦੇ ਕੰਮ ਛੇਤੀ ਛੇਤੀ ਕਰ ਲਿਆ ਕਰ, ਨਾਲੇ ਤੈਨੂੰ ਬਿੰਦ ਝਟ ਆਰਾਮ ਕਰਨ ਨੂੰ ਟਾਈਮ ਮਿਲ ਜੂ।
ਜੀ ਪਹਿਲਾਂ ਮੈਂ ਛੇਤੀ ਛੇਤੀ ਵੀ ਕੰਮ ਕਰਦੀ ਸੀ, ਕਿਉਂ ਉਦੋਂ ਇੱਕ ਘਰ ਦਾ ਕੰਮ ਹੁੰਦਾ ਸੀ, ਹੁਣ ਦੋ ਘਰਾਂ ਦਾ ਹੋ ਗਿਆ, ਫਿਰ ਟਾਈਮ ਤਾਂ ਆਪ ਹੀ ਲੱਗਣਾ ਹੈ। ਹੁਣ ਤਾਂ ਮੇਰਾ ਹਰੇਕ ਕੰਮ ਦੂਰਾ ਦੂਰਾ ਹੋ ਗਿਆ। ਉੱਪਰ ਦੀ ਮੰਮੀ ਮੈਨੂੰ ਕਹਿ ਦਿੰਦੇ ਨੇ ਵੀ ਤੂੰ ਰੋਜ਼ ਚਾਚੀ ਕੇ ਘਰੇ ਪੋਚੇ ਲਾ ਕੇ ਆ। ਹੁਣ ਤੁਹਾਨੂੰ ਵੀ ਪਤਾ ਹੈ ਵੀ ਉੱਥੇ ਕਿਹੜਾ ਕੋਈ ਰਹਿੰਦਾ ਹੈ, ਉੱਥੇ ਕੀ ਲੋੜ ਹੈ ਰੋਜ਼ ਸਫਾਈਆਂ ਦੀ।
ਇਹ ਤਾਂ ਫਿਰ ਮੰਮੀ ਹੋਰਿਆਂ ਦੀ ਗੱਲ ਗਲਤ ਹੈ। ਹੁਣ ਜਦ ਪਤਾ ਵੀ ਉੱਥੇ ਰਹਿੰਦਾ ਨਹੀਂ ਕੋਈ, ਫਿਰ ਉੱਥੇ ਕੀ ਲੋੜ ਹੈ, ਜਦ ਜਿੰਦੇ ਹੀ ਲੱਗਿਆ ਹੋਇਆ। ਚਾਚੀ ਤਾਂ ਹੁਣ ਆਪਣੇ ਕੰਨੀ ਰਹਿੰਦੀ ਹੈ। ਹੋਇਆ ਕਦੇ ਹਫ਼ਤੇ 10 ਦਿਨਾਂ ਬਾਅਦ ਸਾਫ਼ ਸਫਾਈ ਕਰਤੀ। ਮੰਮੀ ਵੀ ਬਸ ਉਹੀ ਤੇਰਾ ਕੰਮ ਵਧਾ ਰਹੀ ਹੈ।
ਜੀ ਇਹੀ ਗੱਲ ਮੈਂ ਮੰਮੀ ਨੂੰ ਕਹੀ ਸੀ, ਪਰ ਮੇਰੀ ਮੰਨਦਾ ਕੌਣ ਹੈ?
ਚੱਲ ਕੋਈ ਨਾ, ਤੂੰ ਨਾ ਕਹੀਂ, ਮੈਂ ਆਪੇ ਹੀ ਕਹਿ ਦੂੰ ਮੰਮੀ ਨੂੰ।
ਨਾ ਜੀ, ਮੈਂ ਕਿੱਥੇ ਕਹਿਣੀ ਆ, ਮੈਂ ਤਾਂ ਅੱਜ ਹੀ ਇੱਕ ਗੱਲ ਕਹਿ ਕੇ ਪਛਤਾਉਣੀ ਆ, ਮੰਮੀ ਤਾਂ ਮੇਰੇ ਗਾਲੀ ਪੈ ਗਈ।
ਕਿਉਂ, ਇਹੋ ਜਿਹਾ ਕੀ ਹੋ ਗਿਆ? ਮੰਮੀ ਕਿਉਂ ਲੜਨ ਲੱਗੀ ਤੇਰੇ ਨਾਲ?
ਜੀ ਕੱਲੀ ਮੰਮੀ ਨਹੀਂ ਲੜੀ, ਹੁਣ ਤਾਂ ਚਾਚੀ ਵੀ ਨਾਲ ਲੱਗ ਗਈ। ਹੁਣ ਤਾਂ ਮੇਰੇ ਇੱਕ ਸੱਸ ਨਹੀਂ, ਦੋ ਦੋ ਸੱਸਾਂ ਨੇ ਲੜਨ ਨੂੰ।
ਚਾਚੀ ਵੀ ਨਾਲ ਲੱਗ ਗਈ? ਇਹ ਕੀ ਮਤਲਬ ਵੀ ਚਾਚੀ ਵੀ ਲੜਦੀ ਆ? ਪਰ ਉਹਦਾ ਹੱਕ ਤਾਂ ਹੈ ਨਹੀਂ ਨਾ ਵੀ ਤੈਨੂੰ ਕੁਝ ਕਹੇ।
ਜੀ ਇਹੀ ਗੱਲ ਮੈਂ ਵੀ ਕਹੀ ਸੀ, ਪਰ ਮੰਮੀ ਤਾਂ ਮੇਰੇ ਗਲ ਪੈ ਗਏ। ਉਹਨਾਂ ਨੇ ਤਾਂ ਮੈਨੂੰ ਕਹਿ ਤਾ ਵੀ ਮੇਰੇ ਤੋਂ ਪਹਿਲਾਂ ਇਹਦੀ ਗੱਲ ਮੰਨਣੀ ਹੈ। ਕਦੇ ਤਾਂ ਮੰਮੀ ਮੈਨੂੰ ਕਹਿ ਦਿੰਦੇ ਨੇ ਵੀ ਆਹ ਕੰਮ ਕਰ ਲਾ, ਕਦੇ ਚਾਚੀ ਹੁਕਮ ਲਾ ਦਿੰਦੇ ਨੇ ਵੀ ਆਹ ਕਰ ਲਾ। ਇਹਨਾਂ ਦੋਨਾਂ ਜਣਿਆਂ ਨੇ ਤਾਂ ਸੌਂ ਹੀ ਖਾਧੀ ਵੀ ਹੈ ਵੀ ਇਹਨੂੰ ਟਿਕ ਕੇ ਬੈਠਣ ਨਹੀਂ ਦੇਣਾ। ਮੈਂ ਤਾਂ ਦਿਨ 'ਚ 5 ਮਿੰਟ ਵੀ ਆਰਾਮ ਨਹੀਂ ਕਰ ਸਕਦੀ। ਤਾਂ ਹੀ ਤਾਂ ਤੁਹਾਡੇ ਆਉਂਦਿਆਂ ਨੂੰ ਲੱਗੀ ਪਈ ਸੀ ਕੰਮ ਕਰਨ। ਜੇ ਮੈਂ ਕਿਤੇ ਵਿਹਲੀ ਬਹਿ ਜਾਂਦੀ, ਫੇਰ ਇਹਨਾਂ ਨੇ ਕੋਈ ਕੰਮ ਗਿਣਿਆ ਦੇਣਾ ਸੀ। ਤਾਂ ਹੀ ਤਾਂ ਜੀ ਮੇਰੇ ਸਰੀਰ ਦੀ ਬੱਸ ਹੋਈ ਪਈ ਹੈ, ਹੁਣ ਹੋਰ ਹਿੰਮਤ ਨਹੀਂ। ਤੇ ਸਾਰਾ ਦਿਨ ਤਾਂ ਕੰਮਕਾਰ 'ਚ ਲੰਘ ਜਾਂਦਾ ਹੈ। ਮੈਂ ਤਾਂ ਕਦੇ ਬਹਿ ਕੇ ਚੈਨ ਨਾਲ ਰੋਟੀ ਨਹੀਂ ਖਾ ਕੇ ਦੇਖੀ। ਦਿਲ 'ਚ ਇਹੀ ਡਰ ਹੁੰਦਾ ਹੈ ਵੀ ਇਹਨਾਂ ਦਾ ਨਹੀਂ ਪਤਾ ਵੀ ਆ ਕੇ ਕੀ ਹੁਕਮ ਲਾ ਦੇਣ ਮੈਨੂੰ।
ਚੱਲ ਕੋਈ ਨਹੀਂ, ਤੂੰ ਐਵੇਂ ਟੈਨਸ਼ਨ ਨਾ ਲੈ, ਮੈਂ ਕਰਦਾ ਗੱਲ ਮੰਮੀ ਨਾਲ, ਉੱਠ ਜਾਣ ਦੇ ਉਹਨਾਂ ਨੂੰ। ਤੂੰ ਐਂ ਕਰ, ਜਾ ਕੇ ਰੋਟੀ ਬਣਾ ਲੈ।
ਚਲੋ ਠੀਕ ਹੈ ਜੀ, ਮੈਂ ਬਣਾਉਣੀ ਆ ਰੋਟੀ।
ਹੁਣ ਤੂੰ ਮੈਨੂੰ ਐਂ ਦੱਸ ਪੁੱਤ, ਕਿੰਨੇ ਕੁ ਦਿਨ ਲਈ ਆਇਆ ਹੈ?
ਦਿਨ ਕਿਹੜੇ ਮਾਂ, ਮੈਂ ਤਾਂ ਕੱਲ ਨੂੰ ਜਾਣਾ ਹੈ। ਉਹ ਤਾਂ ਚੱਲ ਮੈਂ ਮੈਨੇਜਰ ਦੇ ਸਿਰ ਤੇ ਛੱਡ ਕੇ ਆ ਜਾਨਾ ਕੰਮ, ਕਿਉਂ ਬੰਦਾ ਇਮਾਨਦਾਰ ਆ ਉਹ, ਤਾਂ ਕਰਕੇ 2 ਦਿਨ ਮੇਰੇ ਇੱਥੇ ਲੱਗ ਜਾਂਦੇ ਨੇ, ਨਹੀਂ ਫਿਰ ਮੈਨੂੰ ਕਿੱਥੇ ਆਉਣ ਨੂੰ ਮਿਲੇ ਉਰੇ।
ਨਾ ਮੈਂ ਤਾਂ ਹੀ ਤੈਨੂੰ ਉਦੋਂ ਚੰਗਾ ਭਲਾ ਕਿਹਾ ਸੀ ਵੀ ਤੂੰ ਆਪਦੇ ਸ਼ਹਿਰ 'ਚ ਰੈਸਟੋਰੈਂਟ ਖੋਲ ਲੈ। ਤੂੰ ਵੀ ਐਡੀ ਦੂਰ ਪੰਗਾ ਲੈ ਲਿਆ, ਚੰਡੀਗੜ੍ਹ ਜਾ ਕੇ ਖੋਲ ਕੇ ਬੈਠ ਗਿਆ। ਜੇ ਉਰੇ ਹੁੰਦਾ ਤਾਂ ਹੱਥ ਨੂੰ ਆਪਦੇ ਘਰੇ ਆਉਂਦਾ। ਹੁਣ ਤੂੰ ਐਡੀ ਦੂਰੋਂ ਕਿੰਨੇ ਕਿੰਨੇ ਦਿਨਾਂ ਬਾਅਦ ਘਰੇ ਆਉਣਾ ਹੈ।
ਉਹ ਮਾਂ, ਉੱਥੇ ਮੈਂ ਕੁਛ ਦੇਖ ਕੇ ਰੈਸਟੋਰੈਂਟ ਖੋਲ੍ਹਿਆ। ਹੁਣ ਇੱਥੇ ਤੈਨੂੰ ਪਤਾ ਕਿੰਨੀ ਜਾਣ ਪਛਾਣ ਹੈ, ਇੱਥੇ ਤਾਂ ਮੈਨੂੰ ਉਧਾਰ ਵਾਲੇ ਹੀ ਮਾਰ ਦਿੰਦੇ। ਉੱਥੇ ਜਿੰਨੀ ਇਨਕਮ ਹੁੰਦੀ ਆ ਨਾ, ਉਹ ਇੱਥੇ ਨਹੀਂ ਹੋਣੀ ਸੀ। ਪਰ ਹੁਣ ਮੈਂ ਪਛਤਾਉਣਾ ਵੀ ਆ, ਘਰੋਂ ਦੂਰ ਜਾ ਕੇ ਬਸ ਆਪਦੇ ਘਰ ਦਾ ਮਾਹੌਲ ਖਰਾਬ ਕਰ ਬੈਠਾ।
ਮਾਹੌਲ ਖਰਾਬ? ਨਾ ਇੱਥੇ ਮਾਹੌਲ ਖਰਾਬ ਹੋਣ ਨੂੰ ਕੀ ਹੋ ਗਿਆ?
ਮਾਂ, ਮੈਨੂੰ ਲਵੀ ਨੇ ਸਾਰਾ ਕੁਝ ਦੱਸਤਾ ਵੀ ਆਪਣੇ ਘਰ 'ਚ ਕੀ ਕੀ ਹੁੰਦਾ ਉਹਦੇ ਨਾਲ, ਵੀ ਤੂੰ ਤੇ ਚਾਚੀ ਉਹਦੇ ਨਾਲ ਕੀ ਕੀ ਕਰਦੀ ਆ।
ਨਾ ਕੀ ਕੀ ਕਰਨ ਨੂੰ ਅਸੀਂ ਕੀ ਕਰਤਾ ਉਹਦੇ ਨਾਲ? ਚੰਗਾ ਖਾਂਦੀ ਐ, ਚੰਗਾ ਪਹਿਨਦੀ ਹੈਗੀ, ਹੋਰ ਦੱਸ ਕੀ ਭਾਲਦੀ ਐ?
ਮਾਂ, ਚੰਗਾ ਖਾਣਾ ਚੰਗਾ ਪਹਿਨਣਾ ਹੀ ਸਾਰਾ ਕੁਝ ਨਹੀਂ ਹੁੰਦਾ, ਬੰਦੇ ਦੇ ਸਰੀਰ ਨੂੰ ਵੀ ਰੈਸਟ ਚਾਹੀਦੀ ਹੁੰਦੀ ਹੈ। ਤੁਸੀਂ ਤਾਂ ਕੰਮ ਕਰਾ ਕਰਾ ਉਹਨੂੰ ਜਮੀ ਮਾੜੀ ਕਰ ਰੱਖਿਆ, ਸਾਰਾ ਦਿਨ ਤੁਸੀਂ ਉਹਦੀ ਢੂਹੀ ਨਹੀਂ ਸਿੱਧੀ ਹੋਣ ਦਿੰਦੀਆਂ। ਉਹ ਮਾਂ, ਉਹ ਇਸ ਘਰ ਦੀ ਨੂੰਹ ਹੈ, ਕੋਈ ਨੌਕਰਾਣੀ ਨਹੀਂ। ਅਜੇ ਤਾਂ ਉਹਨੇ ਇਹ ਗੱਲਾਂ ਮੇਰੇ ਨਾਲ ਹੀ ਕਰੀਆਂ ਨੇ, ਜੇ ਕਿਤੇ ਉਹਨੇ ਆਪਦੇ ਪੇਕੇ ਦੱਸਤਾ ਫਿਰ ਉਹ ਆ ਕੇ ਇੱਥੇ ਲਾਂਭਾ ਦੇਣਗੇ, ਕੀ ਮੂੰਹ ਦਿਖਾਵਾਂਗੇ ਆਪਾਂ ਉਹਨਾਂ ਨੂੰ?
ਬੇ ਇਹੋ ਜਿਹਾ ਅਸੀਂ ਉਹਨੂੰ ਕੀ ਕਹਿਤਾ ਜਿਹੜਾ ਤੂੰ ਊਈਂ ਅੱਗ ਬਬੂਲਾ ਹੋਇਆ ਬੈਠਾ, ਆਉਂਦੇ ਦੇ ਤੇਰੇ ਕੰਨ ਭਰਤੇ। ਆ ਕੰਮ ਹੀ ਐ, ਜੇ ਉਹ ਨਹੀਂ ਕਰੂਗੀ ਫਿਰ ਹੋਰ ਕੌਣ ਕਰੂਗਾ?
ਉਹ ਕੰਮ ਵੀ ਮਾਂ ਹਿਸਾਬ ਸਿਰ ਦੇ ਹੁੰਦੇ ਨੇ, ਤੁਸੀਂ ਤਾਂ ਉਹਨੂੰ ਦੋ ਦੋ ਘਰਾਂ ਦਾ ਕੰਮ ਸੰਭਾਲ ਰੱਖਿਆ ਜਿਵੇਂ ਉਹ ਕੰਮ ਵਾਲੀ ਹੁੰਦੀ ਆ। ਜਾਂ ਤਾਂ ਫਿਰ ਵਿੱਚ ਦੀ ਤੁਸੀਂ ਵੀ ਨਾਲ ਕਰਾ ਦਿਆ ਕਰੋ ਥੋੜਾ ਬਹੁਤਾ।
ਬੇ ਹੁਣ ਆ ਉਮਰ 'ਚ ਸਾਤੋਂ ਕੰਮ ਕਰਾਏਗਾ? ਸਾਰੀ ਉਮਰ ਹੀ ਕੰਮ ਕਰੀ ਜਾਈਏ ਅਸੀਂ। ਚੱਲ ਕੋਈ ਨਾ, ਤੇਰੀ ਚਾਚੀ ਕੰਨੀ ਉਹਨੂੰ ਕਹਿ ਦੂੰਗੀ ਹਫ਼ਤੇ ਬਾਅਦ ਸਾਫ ਸਫਾਈਆ ਕਰ ਲਿਆ ਕਰੂਗੀ। ਆਹ ਕਰਦਾ ਤਾਂ ਕਰਨਾ ਪਊਗਾ ਹੀ।
ਦੇਖ ਮਾਂ, ਜੇ ਤਾਂ ਤੂੰ ਮੇਰੀ ਗੱਲ ਮੰਨ ਲਏਂਗੀ ਫਿਰ ਤਾਂ ਠੀਕ ਹੈ, ਨਹੀਂ ਫਿਰ ਉਹਨੂੰ ਮੈਂ ਨਾਲ ਲੈ ਜਾਨਾ, ਤੁਸੀਂ ਆਪਦੀ ਇੱਥੇ ਕੋਈ ਕੰਮ ਵਾਲੀ ਰੱਖ ਲਿਓ।
ਬੇ ਪੁੱਤ, ਨਾਲ ਕਾਹਤੋਂ ਲਿਜਾਣੀ ਐ? ਮੈਂ ਤੈਨੂੰ ਕਹਿ ਤਾਂ ਦਿੱਤਾ ਵੀ ਮੈਂ ਇਹਦਾ ਕੰਮ ਆਪੀ ਘਟਾ ਦੂੰਗੀ।
ਚੱਲ ਠੀਕ ਹੈ ਮਾਂ।
ਚੱਲ ਛੱਡ ਤੂੰ, ਮੈਂ ਤੈਨੂੰ ਇੱਕ ਹੋਰ ਗੱਲ ਕਹਿਣੀ ਐ। ਤੁਹਾਡੇ ਵਿਆਹ ਨੂੰ ਇੰਨੇ ਸਾਲ ਹੋ ਗਏ, ਕੋਈ ਹੁਣ ਬਾਲ ਬੱਚੇ ਦਾ ਵੀ ਸੋਚ ਲੋ। ਜਦੋਂ ਮੈਨੂੰ ਲੋਕ ਪੁੱਛਦੇ ਨੇ ਗੋਡੇ ਗੋਡੇ ਸ਼ਰਮ ਆਉਂਦੀ ਐ। ਤੇਰੇ ਨਾਲ ਨੂੰ ਜਿਨ੍ਹਾਂ ਦੇ ਵਿਆਹ ਹੋਏ ਸੀ ਉਹਨਾਂ ਦੇ ਜਵਾਕ ਦੇਖ ਲੈ ਕਿੱਡੇ ਕਿੱਡੇ ਹੋਏ ਪਏ ਨੇ। ਤੂੰ ਇਹਨੂੰ ਕਿਸੇ ਤੋਂ ਦਵਾਈ ਬੂਟੀ ਦਵਾ ਦੇ, ਕੀ ਪਤਾ ਕੋਈ ਨੁਕਸੇ ਹੋਵੇ ਅੰਦਰ, ਦਵਾਈ ਨਾਲ ਠੀਕ ਏ ਹੋ ਜੇ, ਰੱਬ ਤੁਹਾਡੀ ਵੀ ਸੁਣ ਲੇ।
ਹਾਂ ਮਾਂ, ਗੱਲ ਤਾਂ ਤੇਰੀ ਠੀਕ ਹੈ। ਹੁਣ ਤਾਂ ਚੱਲ ਮੈਂ ਆਇਆ ਹੋਇਆ, ਫਿਰ ਅੱਜ ਹੀ ਦਿਖਾਇਆ ਉਹਨਾਂ ਡਾਕਟਰ ਨੂੰ।
ਹੋਰ ਪੁੱਤ, ਤੂੰ ਅੱਜ ਹੀ ਲੈ ਜਾ, ਨਹੀਂ ਫਿਰ ਹਫ਼ਤੇ ਤੱਕ ਗੱਲ ਵਗ ਜੂ।
ਚੱਲ ਠੀਕ ਹੈ ਮਾਂ, ਫਿਰ ਮੈਂ ਕਹਿਣਾ ਲਵੀ ਨੂੰ, ਉਹ ਤਿਆਰ ਹੋ ਜੂ ਇੰਨੇ।
ਆਹੋ ਚੱਲ ਕਹਿ ਦੇ। ਚੱਲ ਸ਼ੁਕਰ ਹੈ ਟਕਾ ਲਿਆ, ਇਹਦਾ ਤਾਂ ਹੀ ਨਹੀਂ ਪਤਾ ਲਵੀ ਨੂੰ ਕੱਲ ਨੂੰ ਨਾਲ ਹੀ ਲੈ ਜਾਂਦਾ। ਆ ਛੱਡਿਆ ਛਡਾਇਆ ਕੰਮ ਅਸੀਂ ਕਿੱਥੋਂ ਕਰ ਲੈਂਦੀਆਂ, ਸਾਨੂੰ ਤਾਂ ਔਖਾ ਹੋ ਜਾਂਦਾ।
ਨੀ ਭੈਣੇ, ਹੈਪੀ ਹਰਾਂ ਨੇ ਕਿੱਥੇ ਜਾਣਾ? ਉਹ ਲਵੀ ਨੂੰ ਕਹਿੰਦਾ ਸੀ ਕਿਤੇ ਜਾਣ ਨੂੰ।
ਨਹੀਂ ਜਾਣਾ ਕਿੱਥੇ ਐ, ਉਹ ਤਾਂ ਮੈਂ ਹੀ ਕਿਹਾ ਹੈ ਹੈਪੀ ਨੂੰ ਵੀ ਇਹਨੂੰ ਭਾਈ ਕਿਤੇ ਦਵਾਈ ਬੂਟੀ ਦਵਾ ਦੇ, ਕੋਈ ਤੁਹਾਡੇ ਵੀ ਬੱਚਾ ਹੋ ਜੇ। ਉੱਥੇ ਜਾਂਦੇ ਨੇ ਡਾਕਟਰ ਕੋਲ ਦਿਖਾਉਣ ਜਾਂਦਾ ਹੈ।
ਆ ਤਾਂ ਭੈਣੇ ਤੂੰ ਵਧੀਆ ਕਰਿਆ, ਡਾਕਟਰ ਕੋਲ ਜਾਣਗੇ, ਉਹ ਟੈਸਟ ਕਰ ਦੇਣਗੇ, ਜੇ ਕੋਈ ਨੁਕਸ ਹੋਊਗਾ ਤੇ ਪਤਾ ਲੱਗ ਜੂਗਾ।
ਨਹੀਂ ਹੋਰ ਤਾਂ ਹੀ ਤਾਂ ਭੇਜੇ ਨੇ ਵੀ ਕੋਈ ਗੱਲ ਰਾਹ ਪੈ ਜਾਵੇ।
ਮੈਨੂੰ ਤਾਂ ਭੈਣੇ ਪੂਰਾ ਯਕੀਨ ਹੈ ਇਹਨੂੰ ਕੋਈ ਨੁਕਸ ਹੈ ਜਿਹੜਾ ਇੰਨੇ ਸਾਲ ਹੋ ਗਏ ਵੀ ਬੱਚਾ ਨਹੀਂ ਹੋਇਆ।
ਚੱਲ ਕੋਈ ਨਾ, ਜਾ ਆਉਣ ਦੇ, ਅੱਜ ਪਤਾ ਲੱਗ ਜੂਗਾ। ਜੇ ਕੋਈ ਨੁਕਸ ਹੋਇਆ ਉਹੀ ਜੀ ਅਗਲਾ ਦਵਾਈ ਦੇ ਦੂਗਾ।
ਹਾਂ, ਇਹ ਤਾਂ ਹੈ, ਆਪਾਂ ਵੀ ਇਹੀ ਚਾਹੁੰਦੇ ਆ, ਰੱਬ ਸੁਣ ਲੇ, ਕੋਈ ਧੀ ਪੁੱਤ ਹੋ ਜੇ, ਆਪਣੇ ਘਰੇ ਵੀ ਰੌਣਕ ਲੱਗ ਜੇ।
ਨਹੀਂ ਹੋਰ, ਮੈਂ ਤਾਂ ਆਪ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ।
ਲੈ ਚਲੋ, ਤੁਸੀਂ ਵਗ ਚਲੋ ਅੰਦਰ, ਮੈਨੂੰ ਮਾੜਾ ਜਿਹਾ ਕੰਮ ਹੈ, ਮੈਂ ਬਾਜ਼ਾਰ ਜਾ ਆਇਆ ਵਾਂ।
ਠੀਕ ਹੈ ਜੀ।
ਲੈ, ਇਹ ਤਾਂ ਕੱਲੀ ਤੁਰੀ ਆਉਂਦੀ ਏ, ਹੈਪੀ ਤਾਂ ਨਾਲ ਹੈ ਨਹੀਂ।
ਨਹੀਂ, ਉਰੇ ਆ। ਹੈਪੀ ਕਿੱਥੇ ਹੈਗਾ? ਉਹ ਕਿੱਥੇ ਚਲਾ ਗਿਆ? ਤੂੰ ਕੱਲੀ ਹੋਈ ਤੁਰੀ ਆਉਣੀ ਐ।
ਮੰਮੀ, ਉਹ ਤਾਂ ਮੈਨੂੰ ਗੇਟ ਕੋਲੇ ਤਾਰ ਕੇ ਨਾ ਬਾਜ਼ਾਰ ਚਲੇ ਗਏ, ਉਹਨਾਂ ਨੂੰ ਕੋਈ ਕੰਮ ਸੀ।
ਚੱਲ ਕੋਈ ਨਾ, ਤੂੰ ਹੁਣ ਮੈਨੂੰ ਐਂ ਦੱਸ, ਮਿਲ ਗਿਆ ਸੀ ਡਾਕਟਰ? ਕੀ ਕਹਿੰਦਾ ਫਿਰ ਉਹ? ਦੇਤੀ ਦਵਾਈ ਤੁਹਾਨੂੰ?
ਹਾਂਜੀ ਮੰਮੀ, ਡਾਕਟਰ ਤਾਂ ਮਿਲ ਗਿਆ ਸੀ, ਦਵਾਈ ਵੀ ਲੈ ਆਏ। ਉਹਨਾਂ ਨੇ ਤਾਂ ਦਵਾਈ ਸਿਰਫ ਤਾਕਤ ਦੀ ਦਿੱਤੀ ਹੈ, ਉਹ ਕਹਿੰਦੇ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਨੀ ਜੇ ਵੱਡੀ ਗੱਲ ਸੀ ਤਾਂ ਹੀ ਭੇਜਿਆ ਸੀ। ਉਹਨਾਂ ਨੇ ਕੋਈ ਟੈਸਟ ਟੁਸਟ ਨਹੀਂ ਕਰੇ?
ਚਾਚੀ ਜੀ, ਸਾਰੇ ਟੈਸਟ ਹੋਏ ਨੇ, ਤਾਂ ਹੀ ਰਿਪੋਰਟਾਂ ਤੋਂ ਪਤਾ ਲੱਗਿਆ ਵੀ ਅੰਦਰ ਕੋਈ ਨੁਕਸ ਨਹੀਂ ਹੈਗਾ। ਫਿਰ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਦਵਾਈ ਕਾਦੀ ਦਈਏ।
ਚੱਲ ਕੋਈ ਨਾ, ਜਾ ਵਗ ਜਾ ਅੰਦਰ, ਕਰ ਲੈ ਕੰਮ ਧੰਦਾ।
ਨੀ ਭੈਣੇ, ਤੈਨੂੰ ਇਹਦੇ ਤੇ ਯਕੀਨ ਹੈ? ਜਿਹੜਾ ਕੁਛ ਇਹ ਕਹਿ ਕੇ ਗਈ ਏ, ਤੂੰ ਸੱਚ ਮੰਨ ਲਿਆ?
ਨਹੀਂ, ਸੱਚੇ ਹੋਣਾ ਹੈ। ਇਹਨੇ ਆਪਾਂ ਤੋਂ ਲੁਕੋ ਕੇ ਕੀ ਕਰਨਾ ਸੀ? ਜੇ ਕੋਈ ਗੱਲ ਹੁੰਦੀ ਆਪਾਂ ਨੂੰ ਦੱਸਦੀ ਹੋਈ।
ਪਰ ਭੈਣੇ, ਮੇਰਾ ਮਨ ਨਹੀਂ ਮੰਨਦਾ ਵੀ ਆਪਾਂ ਨੂੰ ਸੱਚ ਦੱਸ ਕੇ ਗਈ ਏ। ਤੂੰ ਮੰਨ ਨਾ ਮੰਨ, ਇਹ ਝੂਠ ਬੋਲਦੀ ਏ। ਇਹ ਤਾਂ ਗੱਲ ਗੋਲ-ਮੋਲ ਜੀ ਕਰ ਗਈ, ਕੋਈ ਨਾ ਕੋਈ ਨੁਕਸ ਆਇਆ ਹੋਊ।
ਕੀ ਪਤਾ ਹੈ ਭਾਈ, ਆ ਹੈਪੀ ਆ ਜਾਊਗਾ, ਉਹਨੂੰ ਪੁੱਛ ਲਾਂਗੇ ਆਪਾਂ।
ਤੂੰ ਇੱਕ ਗੱਲ ਸੋਚ, ਜੇ ਕੋਈ ਨੁਕਸ ਨਾ ਹੁੰਦਾ, ਹੁਣ ਨੂੰ ਆਪਣੇ ਵਿਹੜੇ 'ਚ ਕੋਈ ਜਵਾਕ ਨਾ ਖੇਡਦਾ ਹੁੰਦਾ? ਇਸੇ ਕਰਕੇ ਮੇਰਾ ਦਿਲ ਨਹੀਂ ਮੰਨਦਾ।
ਹਾਂ, ਇਹ ਤਾਂ ਤੇਰੀ ਗੱਲ ਸੋਚਣ ਵਾਲੀ ਹੈ। ਚੱਲ ਕੋਈ ਨਾ, ਆ ਜਾਂਦਾ ਹੈਪੀ, ਉਹ ਤਾਂ ਆਪਾਂ ਨੂੰ ਸੱਚ ਦੱਸੂਗਾ ਹੀ, ਉਹ ਤਾਂ ਨਹੀਂ ਆਪਣੇ ਨਾਲ ਝੂਠ ਬੋਲੂਗਾ।
ਨੀ ਭੈਣੇ, ਸੱਚ ਪੁੱਛੇ ਤਾਂ ਮੈਨੂੰ ਤੇਰੇ ਮੁੰਡੇ ਤੇ ਵੀ ਯਕੀਨ ਹੈ ਨਹੀਂ। ਜਿਹੜੀ ਬੋਲੀ ਇਹ ਬੋਲ ਕੇ ਗਈ ਏ, ਉਹ ਵੀ ਉਹੀ ਬੋਲੀ ਬੋਲੂਗਾ। ਉਹਨੂੰ ਸਿਖਾ ਕੇ ਲਿਆਈ ਹੋਏਗੀ। ਦੇਖ ਲਈ ਪੁੱਛ ਕੇ, ਜੇ ਤੈਨੂੰ ਸੱਚ ਦੱਸ ਜੇ।
ਗੱਲ ਤਾਂ ਤੇਰੀ ਠੀਕ ਐ, ਕੱਲ ਮੁੰਡੇ ਦੇ ਆਉਂਦੇ ਦੀ ਕੰਨ ਭਰਤੇ ਨੇ, ਲੱਗਦਾ ਤਾਂ ਉਹ ਇਹਦੇ ਹੀ ਮੰਗ ਰਿਹਾ। ਸਵੇਰੇ ਇਹ ਮੈਨੂੰ ਬੋਲਿਆ, ਉਹ ਤਾਂ ਮੈਂ ਗੱਲ ਠੰਡੀ ਪਾਤੀ, ਨਹੀਂ ਤਾਂ ਇਹ ਬਹੂ ਨੂੰ ਕੱਲ ਨੂੰ ਨਾਲ ਹੀ ਲੈ ਕੇ ਜਾਂਦਾ।
ਚੱਲ ਉਹ ਤਾਂ ਠੀਕ ਹੈ, ਤੂੰ ਗੱਲ ਟਕਿਆਤੀ। ਹੁਣ ਕੱਲ ਨੂੰ ਮੁੰਡੇ ਨੇ ਵਗ ਜਾਣਾ ਹੈ, ਤੂੰ ਅੱਗੇ ਦਾ ਸੋਚ ਹੁਣ ਵੀ ਕੀ ਕਰਨਾ ਹੈ।
ਅੱਗੇ ਦਾ? ਅੱਗੇ ਦਾ ਕੀ ਸੋਚਾਂ? ਮੈਨੂੰ ਨੀ ਤੇਰੀ ਗੱਲ ਸਮਝ ਆਈ, ਤੂੰ ਮੈਨੂੰ ਖੁੱਲ ਕੇ ਦੱਸ ਵੀ ਕੀ ਕਹਿਣਾ ਚਾਹੁੰਦੀ ਐ।
ਨਹੀਂ, ਮੈਂ ਤਾਂ ਤੈਨੂੰ ਐ ਕਹਿੰਨੀ ਆ, ਆ ਕਾਹਨੂੰ ਦਵਾਈਆਂ ਤੇ ਪੈਸੇ ਪੱਟਦੀ ਏ, ਡਾਕਟਰਾਂ ਦੇ ਚੱਕਰਾਂ 'ਚ ਪੈਣੀ ਏ, ਕੁਛ ਨਹੀਂ ਤੇਰੇ ਪੱਲੇ ਪੈਣਾ।
ਨਹੀਂ, ਜੇ ਦਵਾਈ ਨਹੀਂ ਦਵਾਵਾਂਗੇ ਬਹੂ ਨੂੰ, ਫਿਰ ਕਰਾਂਗੇ ਕੀ? ਅੱਗੇ ਕੋਈ ਆਸ ਵੀ ਨਹੀਂ।
ਤੂੰ ਆਸਾ ਲਾਈ ਇੱਥੇ ਬੈਠੀ ਰਹੀ, ਪਰ ਉਹਨੇ ਤੈਨੂੰ ਸੱਚ ਨਹੀਂ ਦੱਸਣਾ। ਤੂੰ ਚੁੱਪ ਕਰਕੇ ਮੇਰੀ ਗੱਲ ਮੰਨ ਲੈ।
ਨਾ ਤੇਰੀ ਕਿਹੜੀ ਗੱਲ ਮੰਨ ਲਾਂ? ਤੂੰ ਮੈਨੂੰ ਦੱਸ ਤਾਂ ਸਹੀ।
ਦੇਖ, ਮੇਰੀ ਸੁਣ ਗੱਲ, ਆਪਣੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈ? ਤੇਰੇ ਮੁੰਡੇ ਨੂੰ ਮੈਂ ਬਥੇਰੇ ਰਿਸ਼ਤੇ ਕਰਾ ਦੂੰ, ਪਰ ਤੂੰ ਇਹਦਾ ਚੁੱਪ ਕਰਕੇ ਘੋਗਾ ਚਿੱਤ ਕਰ ਦੇ।